ਜੋ ਤੋਇ ਪ੍ਰੇਮ ਖੇਡਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਸਿਰ ਧਰ ਤਲੀ ਗਲੀ ਮੋਰੀ ਆਓ। ਕੱਲ੍ਹ ਦੀ ਕਥਾ ਵਿੱਚ ਖਿਦਰਾਣੇ ਦੀ ਢਾਬ ਤੇ ਚਾਲੀ ਸਿੰਘਾਂ ਦੇ ਸ਼ਹੀਦ ਹੋਣਾ, ਉਸ ਤੋਂ ਅੱਗੇ ਅਗਲੀ ਕਥਾ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਸੋ ਪਿਆਰੀ ਸਾਧ ਸੰਗਤ ਜੀ, ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ, ਬੇਨਤੀ ਪ੍ਰਵਾਨ ਕਰਨੀ। ਕੋਈ ਪੈਸਾ ਕੋਈ ਬਲ ਨਹੀਂ ਲੱਗਦਾ, ਸਿਰਫ ਬਟਨ ਦੇ ਬਟਨ ਦੱਬਣਾ, ਸਬਸਕ੍ਰਾਈਬ ਤੇ ਉਂਗਲੀ ਲਾਣੀ ਹੈ। ਆਪ ਜੀ ਦੀ ਡਿਊਟੀ ਬੋਲਣੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਜਿੱਥੇ ਜਿੱਥੇ ਆਪ ਜੀ ਦੇ ਕਨੈਕਸ਼ਨ ਹੈ ਉੱਥੇ ਤੱਕ ਇਹ ਕੈਸ ਇਹ ਮੂਵੀ ਪਹੁੰਚ ਜਾਵੇ। ਸੋ ਬੇਨਤੀ ਪ੍ਰਵਾਨ ਕਰਨੀ ਪਿਆਰੀ ਸਾਧ ਸੰਗਤ ਜੀ। ਸੋ ਅੱਜ ਵਜ਼ੀਰ ਖਾਂ ਨੇ ਪਿੱਛੇ ਪਿੱਛੇ ਮੁੜ ਗਿਆ ਜਦੋਂ ਚਾਲੀ ਸਿੰਘਾਂ ਨੇ ਜ਼ੋਰਦਾਰ ਟੱਕਰਾ ਕੀਤਾ ਨਾ, ਤੇ ਹੁਣ ਉੱਥੇ ਇਹ ਖਿਦਰਾਣੇ ਦੀ ਢਾਬ ਤੇ ਜਿੱਥੇ ਮਹਾਰਾਜ ਨੇ ਡੇਰੇ ਲਾਏ ਸਨ, ਉੱਥੇ ਕੁਝ ਪਾਣੀ ਦੀ ਵਿਵਸਥਾ ਸੀ, ਲੇਕਿਨ ਜਦੋਂ ਉਸ ਹੋਰ ਮੈਦਾਨ ਦੇ ਵਿੱਚ ਪਾਣੀ ਕਿਤੇ ਦੂਰ ਦੂਰ ਤੱਕ ਪਾਣੀ ਨਹੀਂ ਸੀਗਾ। ਵਜ਼ੀਰ ਖਾਨ ਦੀ ਸੈਨਾ ਜਿਹੜੀ ਸੀ ਨਾ, ਲੜਦੀ ਲੜਦੀ ਭੁੱਖ, ਉੱਧਰੋਂ ਭੁੱਖ ਵੀ ਤੇ ਪਿਆਸ ਵੀ, ਪਿਆਸਿਆ ਤਾਂ ਥੋੜ੍ਹੀ ਲੜਿਆ ਜਾਂਦਾ ਪਿਆਰੀ ਸਾਧ ਸੰਗਤ। ਉੱਧਰ ਘੋਰ ਗਰਮੀ, ਅੱਤ ਦੀ ਗਰਮੀ ਸੀ, ਗਰਮੀ ਦੇ ਵਿੱਚ ਲਹੂ ਲੁਹਾਨ ਹੋਏ, ਪਿਆਸ ਪਾਣੀ ਪਾਣੀ ਮੰਗਦੇ, ਤੇ ਵਜ਼ੀਰ ਖਾਨ ਨੇ ਪਿੱਛੇ ਮੁੜਨਾ ਹੀ ਠੀਕ ਸਮਝਿਆ। ਇਹ ਘਟਨਾ ਛੱਬੀ ਵਿਸਾਖ ਸੰਮਤ ਸਤਾਰਾਂ ਸੌ ਬਾਹਠ ਨੂੰ ਵਾਪਰੀ ਸੀ ਪਿਆਰੀ ਸਾਧ ਸੰਗਤ। ਗਰਮੀ ਦੇ ਦਿਨ ਹੋਣ ਕਰਕੇ ਲੜਦੀ ਮਰਦੀ ਤੁਰਕ ਸੈਨਾ ਪਿਆਸ ਨਾਲ ਬਹੁਤ ਵਿਆਕੁਲ ਹੋ ਗਈ। ਵਜ਼ੀਰ ਖਾਂ ਆਪਣੇ ਆਦਮੀਆਂ ਨੂੰ ਪਾਣੀ ਨਾ ਮਿਲਣ ਕਰਕੇ ਪਿਆਸ ਨਾਲ ਮਰਦੇ ਅਤੇ ਅਧਮੋਏ ਵੇਖ ਕੇ ਕਪੂਰੇ ਨੂੰ ਵੇਖ ਕੇ ਕਪੂਰਾ ਕਪੂਰਾ ਸੀ ਉੱਥੇ ਦਾ ਚੌਧਰੀ, ਉਹਨੂੰ ਪੁੱਛਿਆ ਕਿ ਪਾਣੀ ਦਾ ਕੋਈ ਟਿਕਾਣਾ ਦੱਸੋ। ਕਪੂਰੇ ਨੇ ਕਿਹਾ, ਹਾਂਜੀ, ਇੱਥੇ ਛੇਤੀ ਇੱਥੋਂ ਛੇਤੀ ਹੀ ਪਿੱਛੇ ਮੁੜ ਚਲੋ, ਨਹੀਂ ਤਾਂ ਸਾਰੇ ਇੱਥੇ ਹੀ ਮਰ ਜਾਵਾਂਗੇ। ਕਪੂਰੇ ਦੀ ਸਲਾਹ ਮੰਨ ਕੇ ਵਜ਼ੀਰ ਖਾਂ ਆਪਣੇ ਸਭ ਮੁਰਦੇ ਫੱਟੜ ਛੱਡ ਕੇ ਮੈਦਾਨ ਛੱਡ ਕੇ ਭੱਜ ਗਿਆ।
ਜਦ ਵਜੀਦ ਖਾਂ ਵਾਪਸ ਚਲਿਆ ਗਿਆ ਨਾ ਪਿਆਰੀ ਸਾਧ ਸੰਗਤ, ਤਾਂ ਗੁਰੂ ਜੀ ਟਿੱਬੀ ਤੋਂ ਚੱਲ ਕੇ ਢਾਬ ਦੇ ਕਿਨਾਰੇ ਰਣ ਖੇਤਰ ਵਿੱਚ ਆ ਗਏ। ਸ਼ਹੀਦ ਸਿੰਘਾਂ ਪਾਸ ਜਾ ਕੇ ਹਰ ਇੱਕ ਦਾ ਮੂੰਹ ਆਪਣੇ ਜਾਮੇ ਦੇ ਪੱਲੇ ਨਾਲ ਸਾਫ਼ ਕਰਦੇ, ਨਾਲੇ ਪਿਆਰ ਨਾਲ ਸਾਫ਼ ਕਰ ਦਿੰਦੇ। ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਵੀਹ ਹਜ਼ਾਰੀ, ਕਿਸੇ ਨੂੰ ਤੀਹ ਹਜ਼ਾਰੀ, ਕਿਸੇ ਨੂੰ ਕਿਹਾ ਇਸ ਦੀ ਲੱਖਾਂ ਉੱਤੇ ਸਰਦਾਰੀ ਹੋਵੇਗੀ। ਜਿਤਨੇ ਕਦਮ ਕੋਈ ਸੂਰਮਾ ਆਪਣੇ ਮੋਰਚੇ ਤੋਂ ਅੱਗੇ ਹੋ ਕੇ ਲੜਿਆ, ਲੜ ਕੇ ਸ਼ਹੀਦ ਹੋਇਆ, ਉਤਨੇ ਹਜ਼ਾਰੀ ਹੀ ਉਸ ਦੀ ਗਿਣਤੀ ਕਰਕੇ ਦੋਹਾਂ ਜਹਾਨਾਂ ਦੀਆਂ ਦੇ ਸੁੱਖ ਬਖਸ਼ ਦਿੱਤੇ। ਉਪਰੰਤ ਜਦ ਆਪ ਜੀ ਨੇ ਵੇਖਿਆ ਕਿ ਇੱਕ ਸਿੰਘ ਅਜੇ ਸਹਿਕ ਰਿਹਾ ਸੀ, ਪਿਆਰੀ ਸਾਧ ਸੰਗਤ, ਇੱਕ ਸਿੰਘ ਅਜੇ ਸਹਿਕ ਰਿਹਾ ਸੀ, ਤਾਂ ਆਪ ਜੀ ਨੇ ਉਸ ਦੇ ਪਾਸ ਬੈਠ ਕੇ ਬੜੇ ਪਿਆਰ ਨਾਲ ਕਿਹਾ। ਉਹ ਸਿੰਘ ਦਾ ਨਾਂ ਸੀ ਮਹਾ ਸਿੰਘ। ਮਹਾ ਸਿੰਘਾ, ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਜੋ ਤੂੰ ਮੰਗਣਾ ਹੈ ਚਾਹੇ ਮੰਗ ਲੈ। ਗੁਰੂ ਜੀ ਨੇ ਪ੍ਰਸੰਨਤਾ ਪੂਰਵਕ ਬਚਨ ਸੁਣ ਕੇ ਮਹਾ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਜੇ ਤੁੱਠੇ ਹੋ ਨਾ ਤਾਂ ਮਾਝੇ ਦੀ ਸੰਗਤ ਵਾਲਾ ਬੇਦਾਵਾ ਪਾੜ ਦਿਓ, ਸੱਚਖੰਡ ਦੇ ਦਰਵਾਜ਼ੇ ਨਹੀਂ ਖੁੱਲ੍ਹ ਰਹੇ। ਜਦੋਂ ਤੁਸੀਂ ਇਹ ਟੁੱਟੀ ਗੰਢ ਲਓਗੇ ਨਾ ਮਾਝੇ ਦੀ ਸੰਗਤ ਦੇ ਨਾਲ, ਫਿਰ ਦਰਵਾਜ਼ੇ ਖੁੱਲ੍ਹਣੇ ਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਸ ਕਰਕੇ ਅਸੀਂ ਤੁਹਾਡੇ ਸਿੱਖ ਸਿੱਖੀ ਤੇ ਤੁਸੀਂ ਸਾਡੇ ਗੁਰੂ ਬਣੇ ਗੁਰੂ ਬਣੇ ਰਹੋ, ਇਸ ਟੁੱਟੀ ਸਿੱਖੀ ਨੂੰ ਗੰਢ ਲਓ। ਮੇਰੀ ਇਹੀ ਅੰਤਿਮ ਇੱਛਾ ਹੈ ਸਤਿਗੁਰੂ ਜੀ, ਕਿਰਪਾ ਕਰੋ, ਮਿਹਰ ਕਰੋ, ਤੇ ਆਪ ਜੀ ਪਾਸ ਇਹੀ ਬੇਨਤੀ ਕਰਦਾ ਮੈਂ। ਭਾਈ ਮਹਾ ਸਿੰਘ ਦੀ ਇਹ ਬੇਨਤੀ ਸੁਣ ਕੇ ਨਾ ਗੁਰੂ ਜੀ ਨੇ ਕਿਹਾ, ਮਹਾ ਸਿੰਘ ਤੂੰ ਧੰਨ ਹੈ ਜਿਸ ਨੇ ਪਰਉਪਕਾਰ ਦੀ ਗੱਲ ਕਰਕੇ ਸਾਰੇ ਮਾਝੇ ਦੀ ਰੱਖ ਲਈ, ਤੂੰ ਅੱਜ ਸਿੱਖੀ ਨੂੰ ਬਚਾ ਲਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਨਹੀਂ ਤੇ ਅੱਜ ਸਿੱਖੀ ਖਤਮ ਹੋ ਜਾਣੀ ਸੀ। ਬਦਾਵਾ ਜੇ ਨਾ ਕਹਿੰਦਾ ਨਾ ਪਾੜਨ ਲਈ ਮਹਾ ਸਿੰਘ, ਕਹਿੰਦੇ ਅੱਜ ਤੂੰ ਸਿੱਖੀ ਨੂੰ ਕਾਇਮ ਰੱਖ ਲਿਆ, ਸਿੱਖੀ ਬਚਾ ਲਈ ਹੈ ਤੇ ਤੂੰ ਬੜੀ ਸ਼ਲਾਘਾ ਕੀਤੀ ਗੁਰੂ ਸਾਹਿਬ ਨੇ। ਮਹਾਂ ਸਿੰਘ ਤੂੰ ਧੰਨ ਹੈ ਜਿਸ ਨੇ ਪਰਉਪਕਾਰ ਦੀ ਗੱਲ ਕਰਕੇ ਸਾਰੇ ਮਾਝੇ ਦੀ ਰੱਖ ਲਈ। ਇਹ ਬਚਨ ਸੁਣ ਕੇ ਗੁਰੂ ਜੀ ਨੇ ਬਦਾਵਾ ਬਦਾਵੇ ਵਾਲਾ ਕਾਗਜ਼ ਜੇਬ ਵਿੱਚੋਂ ਕੱਢ ਕੇ, ਕਮਰ ਕਸੇ ਚੋਂ ਕੱਢ ਕੇ ਪੁਰਜੇ ਪੁਰਜੇ ਕਰਕੇ ਪਾੜ ਦਿੱਤਾ। ਮਹਾਂ ਸਿੰਘ ਇਸ ਤਰ੍ਹਾਂ ਗੁਰੂ ਜੀ ਦੀ ਪ੍ਰਸੰਨਤਾ ਲੈ ਕੇ ਪ੍ਰਾਣ ਤਿਆਗ ਕੇ ਪਰਲੋਕ ਚਲਿਆ ਗਿਆ। ਫਿਰ ਗੁਰੂ ਜੀ ਨੇ ਸਾਰੇ ਸ਼ਹੀਦ ਸਿੰਘਾਂ ਦੀਆਂ ਲੋਥਾਂ ਸਾਰੀਆਂ ਇਕੱਠੀਆਂ ਕਰਕੇ ਇੱਕ ਬਹੁਤ ਵੱਡੀ ਚਿਖਾ ਵਿੱਚ ਰੱਖ ਕੇ ਸੰਸਕਾਰ ਕਰ ਦਿੱਤਾ। ਉਪਰੰਤ ਗੁਰੂ ਜੀ ਨੇ ਖਿਦਰਾਣੇ ਦੀ ਢਾਬ ਦੇ ਕਿਨਾਰੇ ਬੈਠ ਕੇ ਫਰਮਾਇਆ ਕਿ ਜਿੱਥੇ ਚਾਲੀ ਸਿੰਘ ਸ਼ਹੀਦ ਹੋਏ, ਸੰਸਕਾਰ ਹੋਇਆ ਨਾ ਜਿੱਥੇ ਪਿਆਰੀ ਸਾਧ ਸੰਗਤ ਜੀ, ਸੰਸਕਾਰ ਜਿੱਥੇ ਕੀਤਾ ਨਾ ਗੁਰੂ ਸਾਹਿਬ ਜੀ ਨੇ ਚਾਲੀ ਸਿੰਘਾਂ ਦਾ, ਉਹ ਇੱਕ ਪਰਮ ਸ਼ਹੀਦ ਗੰਜ ਹੈ। ਪਰਮ ਸ਼ਹੀਦ ਗੰਜ ਉਹਦਾ ਉਹਨੂੰ ਕਿਹਾ ਮਹਾਰਾਜ ਨੇ। ਅਤੇ ਇਸ ਖਿਦਰਾਣੇ ਦੀ ਢਾਬ ਵਿੱਚ ਜਿੱਥੇ ਚਾਲੀ ਸਿੰਘਾਂ ਨੇ ਸ਼ਹੀਦੀਆਂ ਪਾ ਕੇ ਮੁਕਤ ਮੁਕਤੀ ਮੁਕਤ ਹੋਏ ਨਾ, ਉਸ ਦਾ ਨਾਮ ਅੱਜ ਤੋਂ ਮੁਕਤਸਰ। ਅਤੇ ਜਿਹੜਾ ਇਸਤਰੀ ਪੁਰਸ਼ ਇਸ ਵਿੱਚ ਇਸ਼ਨਾਨ ਕਰੇ ਕਰੇਗਾ ਉਸ ਦੇ ਪਾਪ ਦਾ ਨਾਸ ਹੋ ਜਾਵੇਗਾ, ਸਾਰਿਆਂ ਪਾਪਾਂ ਦਾ ਨਾਸ ਹੋ ਜਾਏਗਾ। ਮਾਈ ਭਾਗੋ ਮਾਈ ਭਾਗੋ ਵੀ ਇਸ ਵਿੱਚ ਇਹਦੇ ਮਾਈ ਭਾਗੋ ਨੇ ਵੀ ਬਹੁਤ ਜ਼ੋਰ ਦਿਖਾਲੇ ਸੀ। ਮਾਝੇ ਦੀ ਪੰਚਾਇਤ ਨਾਲ ਸੁਰ ਵਿੱਚ ਸੁਰ ਸਿੰਘ ਪਿੰਡ ਦੇ ਰਹਿਣ ਵਾਲੀ ਇੱਕ ਮਾਈ ਭਾਗੋ ਵੀ ਗੁਰੂ ਜੀ ਪਾਸੋਂ ਪੁੱਤਰਾਂ ਦੇ ਪੁੱਤਰਾਂ ਦਾ ਵਰ ਲੈਣ ਵਾਸਤੇ ਆਈ ਸੀ ਪਿਆਰੀ ਸਾਧ ਸੰਗਤ, ਅਤੇ ਇਹਨਾਂ ਸਿੰਘਾਂ ਨਾਲ ਫੱਟੜ ਹੋ ਗਈ ਸੀ ਮੈਦਾਨੇ ਜੰਗ ਦੇ ਵਿੱਚ। ਉਹਨੇ ਬੜੀ ਬਹਾਦਰੀ ਕੀ ਦੀ ਜੰਗ ਕੀਤੀ। ਜਦ ਗੁਰੂ ਜੀ ਨੇ ਇਸ ਨੂੰ ਫੱਟੜ ਹੋਈ ਨੂੰ ਵੇਖਿਆ ਨਾ, ਤਾਂ ਆਪ ਜੀ ਨੇ ਹੱਸ ਕੇ ਬਚਨ ਕੀਤਾ, ਪੁੱਤਾਂ ਕਾਰਨ ਆਈ ਐ ਪੀਰੀ, ਸੁੱਥਣ ਲਾਹੇ ਨਾ ਫਕੀਰੀ, ਸੁੱਥਣ ਲਾਹ ਲਈ ਫਕੀਰੀ। ਇਸ ਦਾ ਅਰਥਾਤ, ਇਸ ਦਾ ਮਤਲਬ ਇਹ ਹੈ ਪਿਆਰੀ ਸਾਧ ਸੰਗਤ ਜੀ, ਤੂੰ ਸਾਡੇ ਪਾਸ ਪੁੱਤਰ ਲੈਣ ਆਈ ਸੀ ਅਤੇ ਤੂੰ ਜਨਾਨਾ ਵੇਸ ਸੁੱਥਣ ਲਾਹ ਕੇ, ਸੁੱਥਣ ਕਹਿੰਦੇ ਨੇ ਜਨਾਨਾ ਵੇਸ ਜਿਹੜਾ ਹੁੰਦਾ ਨਾ, ਔਰਤਾਂ ਹੀ ਸੁੱਥਣ ਪਾਉਂਦੀਆਂ ਨੇ, ਤੇ ਇਸ ਕਰਕੇ ਉਹਨਾਂ ਨੇ ਜਨਾਨਾ ਵੇਸ ਨੂੰ ਹੀ ਸੁੱਥਣ ਕਿਹਾ ਕਿ ਇਹਨੂੰ ਲਾਹ ਕੇ ਮਰਦਾਨਾ ਮਰਦਾਨਿਆਂ ਵਾਂਗ ਲੜੀ ਹੈ ਤੂੰ।
ਸ਼ਹੀਦੀ ਬਾਣਾ ਧਾਰ ਕੇ ਧਾਰਨ ਕਰ ਲਿਆ ਹੈ ਤੇ ਧਰਮ ਦੀ ਖਾਤਰ ਲੜ ਕੇ ਫੱਟੜ ਹੋਈ ਹੈ। ਜਦ ਉਸ ਦੀ ਮਰ੍ਹਮ ਪੱਟੀ ਕਰਕੇ ਗੁਰੂ ਜੀ ਨੇ ਰਾਜੀ ਕਰ ਦਿੱਤਾ ਨਾ, ਤਾਂ ਮਾਈ ਸ਼ਸਤਰਾਂ ਧਾਰਨ ਕਰਕੇ ਤਿਆਰ ਬਰ ਤਿਆਰ ਹੋ ਕੇ ਗੁਰੂ ਜੀ ਦੀ ਸੇਵਾ ਵਿੱਚ ਸ਼ਾਮਲ ਹੋ ਗਈ। ਮਾਈ ਭਾਗੋ ਦਾ ਦੇਹਾਂਤ ਹਜੂਰ ਸਾਹਿਬ ਗੁਰੂ ਜੀ ਤੋਂ ਪਿੱਛੋਂ ਹੋਇਆ, ਜਿੱਥੇ ਇਸ ਦੇ ਨਾਮ ਦਾ ਬੁੰਗਾ ਬਣਿਆ ਹੋਇਆ ਹੈ ਪਿਆਰੀ ਸਾਧ ਸੰਗਤ ਜੀ। ਸੋ ਇੱਥੇ ਹੀ ਅੱਜ ਦੀ ਕਥਾ ਦੀ ਸਮਾਪਤੀ ਹੈ। ਚਾਲੀ ਸਿੰਘਾਂ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਹੋਇਆ। ਆਪ ਕਿਰਪਾ ਕਰਕੇ ਮਿਹਰ ਕਰਨੀ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਸੋ ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।